ਬਾਹਰ ਗਰਾਊਂਡ ਵਿੱਚ ਉਹੀ ਮੁੰਡਾ ਜਿਸ ਤੋਂ ਮੈਂ ਮੁਫ਼ਤ ਵਿੱਚ ਕਿਤਾਬਾਂ ਲਈਆਂ ਸਨ, ਅਕਸਰ ਮੈਨੂੰ ਟੱਕਰ ਜਾਂਦਾ। ਮੈਂ ਉਸ ਨਾਲ ਨਜ਼ਰਾਂ ਨਾ ਮਿਲਾਉਂਦਾ, ਉਸ ਨੂੰ ਵੇਖ ਇੱਧਰ-ਉੱਧਰ ਦੌੜ ਜਾਂਦਾ। ਉਹ ਮੁੰਡਾ ਅਕਸਰ ਮੈਥੋਂ ਕਿਤਾਬਾਂ ਦੇ ਪੈਸੇ ਮੰਗਦਾ। ਉਸ ਨੇ ਮੈਨੂੰ ਗਰਾਊਂਡ ਵਿੱਚ ਖੜ੍ਹਾ ਵੇਖ ਕੇ ਬਾਂਹ ਤੋਂ ਫੜ ਲਿਆ। ਉਸ ਮੁੰਡੇ ਦੇ ਨਾਲ ਉਸ ਦੇ ਦੋ ਦੋਸਤ ਵੀ ਸਨ। ਅਸੈਂਬਲੀ ਦੀ ਘੰਟੀ ਵੱਜਣ ਵਾਲੀ ਸੀ, ਉਹ ਤਿੰਨੋਂ ਮੇਰੇ ਆਲੇ-ਦੁਆਲੇ ਆ ਕੇ ਖੜ੍ਹ ਗਏ। ਉਸ ਮੁੰਡੇ ਨੇ ਕਿਹਾ, "ਜੂਨੀਅਰ ਹਨੀ, ਕਿਤਾਬਾਂ ਦੇ ਪੈਸੇ ਕਦੋਂ ਦੇਵੇਂਗਾ?" ਮੈਂ ਉਸ ਨੂੰ ਕਿਹਾ, "ਬ੍ਰਦਰ, ਤੁਹਾਡੇ ਪਿਤਾ ਜੀ ਨੇ ਮੈਨੂੰ ਕਿਤਾਬਾਂ ਮੁਫ਼ਤ ਵਿੱਚ ਦਿੱਤੀਆਂ ਹਨ। ਮੈਨੂੰ ਰੋਜ਼ ਪੈਸਿਆਂ ਲਈ ਆਖ ਕੇ ਤੰਗ ਨਾ ਕਰੋ।" ਉਸ ਮੁੰਡੇ ਦੇ ਦੋਸਤ ਨੇ ਕਿਹਾ, "ਜੇਕਰ ਇਹ ਪੈਸੇ ਨਹੀਂ ਦਿੰਦਾ ਤਾਂ ਕਿਤਾਬਾਂ ਦੇ ਬਦਲੇ ਕੁੱਟ ਖਾਵੇ।" ਮੈਂ ਉਹਨਾਂ ਤਿੰਨਾਂ ਵਿਚਕਾਰ ਸਹਿਮ ਵਿੱਚ ਖੜ੍ਹਾ ਰਿਹਾ। ਉਹਨਾਂ ਤਿੰਨਾਂ ਨੇ ਹੱਸ ਕੇ ਆਪਸ ਵਿੱਚ ਹੱਥਾਂ ਨਾਲ ਤਾੜੀਆਂ ਮਾਰੀਆਂ। ਉਹ ਮੁੰਡਾ ਮੇਰੀ ਗੱਲ੍ਹ ਉੱਤੇ ਚਪੇੜ ਮਾਰਨ ਹੀ ਲੱਗਾ ਸੀ ਕਿ ਮੈਂ ਘੁੱਟ ਕੇ ਅੱਖਾਂ ਬੰਦ ਕਰ ਲਈਆਂ ਤੇ ਗੱਲ੍ਹ ਨਾਲ ਕਚੀਚੀ ਵੱਟ ਲਈ ਕਿ ਥੱਪੜ ਦਾ ਅਸਰ ਜ਼ਿਆਦਾ ਨਾ ਹੋਵੇ। ਇੰਨੇ ਵਿੱਚ ਅਸੈਂਬਲੀ ਦੀ ਘੰਟੀ ਵੱਜੀ ਅਤੇ ਅਧਿਆਪਕ ਗਰਾਊਂਡ ਵਿੱਚ ਆ ਗਏ। ਮੈਂ ਉਹਨਾਂ ਮੁੰਡਿਆਂ ਨੂੰ ਧੱਕਾ ਮਾਰ ਕੇ ਆਪਣੀ ਕਲਾਸ ਦੀ ਲਾਈਨ ਵਿੱਚ ਜਾ ਲੱਗਾ। ਅਸੈਂਬਲੀ ਖ਼ਤਮ ਹੋਣ ਤੋਂ ਬਾਅਦ ਸਾਰੇ ਬੱਚੇ ਲਾਈਨ ਵਿੱਚ ਆਪੋ-ਆਪਣੀਆਂ ਕਲਾਸਾਂ ਵਿੱਚ ਚਲੇ ਗਏ। ਮੇਰੀ ਕਲਾਸ ਵਿੱਚ ਸਾਰੇ ਬੱਚੇ ਆਪੋ-ਆਪਣੇ ਬੈਂਚਾਂ ਉੱਤੇ ਬੈਠ ਗਏ। ਪਹਿਲਾ ਪੀਰੀਅਡ ਸ਼ੁਰੂ ਹੋਇਆ। ਕਲਾਸ ਇੰਚਾਰਜ ਨੇ ਹਾਜ਼ਰੀ ਲਗਾਉਣ ਤੋਂ ਬਾਅਦ ਕਿਤਾਬਾਂ ਕੱਢਣ ਲਈ ਆਖਿਆ। ਮੈਂ ਝੁਕ ਕੇ ਆਪਣੇ ਬੈਂਚ ਹੇਠਾਂ ਪਏ ਬਸਤੇ ਵਿੱਚੋਂ ਕਿਤਾਬ ਕੱਢ ਲਈ। ਅਧਿਆਪਕ ਨੇ ਪਾਠ ਪੜ੍ਹਾਉਣਾ ਸ਼ੁਰੂ ਕੀਤਾ। ਮੇਰੇ ਅਧਿਆਪਕ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਉਂਦੇ ਅਤੇ ਸਮਝਾਉਂਦੇ ਸਨ। ਉਹਨਾਂ ਦੇ ਪਹਿਲੀ ਵਾਰ ਦੱਸੇ ਤੋਂ ਹੀ ਸਾਰੀ ਗੱਲ ਦਿਮਾਗ਼ ਵਿੱਚ ਛਪ ਜਾਂਦੀ ਸੀ। ਅਧਿਆਪਕ ਨੇ ਇੱਕ ਪੇਜ ਪੜ੍ਹਾ ਕੇ ਪੇਜ ਦੇ ਹੇਠਾਂ ਲਿਖੇ ਦੋ ਪ੍ਰਸ਼ਨਾਂ ਦਾ ਉੱਤਰ ਦੇਣ ਲਈ ਸਾਰੇ ਵਿਦਿਆਰਥੀਆਂ ਨੂੰ ਆਖਿਆ। ਮੈਂ ਸ਼ੁਰੂ ਤੋਂ ਪਾਠ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਰਿਹਾ ਸੀ, ਇਸ ਲਈ ਦੋਵੇਂ ਪ੍ਰਸ਼ਨਾਂ ਦੇ ਉੱਤਰ ਮੈਨੂੰ ਪੇਜ ਉੱਤੇ ਜਲਦੀ ਹੀ ਲੱਭ ਗਏ। ਮੈਂ ਆਪਣਾ ਹੱਥ ਖੜ੍ਹਾ ਕਰਕੇ ਅਧਿਆਪਕ ਨੂੰ ਆਖਿਆ ਕਿ ਮੈਨੂੰ ਦੋਵੇਂ ਪ੍ਰਸ਼ਨਾਂ ਦੇ ਉੱਤਰ ਪਤਾ ਹਨ। ਉਹਨਾਂ ਨੇ ਮੇਰੇ ਕੋਲ ਆ ਕੇ ਮੇਰੇ ਉੱਤਰ ਸੁਣ ਲਏ ਅਤੇ ਪੁੱਛਿਆ ਕਿ ਦੋਵੇਂ ਉੱਤਰ ਪੰਨੇ ਉੱਤੇ ਕਿਹੜੀ ਜਗ੍ਹਾ ਪਏ ਹਨ। ਮੈਂ ਉਂਗਲ ਰੱਖ ਕੇ ਦੋਵੇਂ ਉੱਤਰ ਅਧਿਆਪਕ ਸਾਹਿਬਾਨ ਨੂੰ ਦਿਖਾ ਦਿੱਤੇ। ਪੁਰਾਣੀ ਕਿਤਾਬ ਹੋਣ ਕਰਕੇ ਪਹਿਲਾਂ ਤੋਂ ਹੀ ਉੱਥੇ ਪੈਂਸਲ ਦੇ ਨਿਸ਼ਾਨ ਵਿਖਾਈ ਦੇ ਰਹੇ ਸਨ, ਜੋ ਕਿ ਮੈਂ ਰਬੜ ਨਾਲ ਪਹਿਲਾਂ ਹੀ ਮਿਟਾ ਦਿੱਤੇ ਸੀ, ਪਰ ਫਿਰ ਵੀ ਹਲਕੀ ਜਿਹੀ ਨਿਸ਼ਾਨੀ ਵਿਖਾਈ ਦੇ ਰਹੀ ਸੀ।